ਟ੍ਰੇਲਰ ਦਾ ਕਿੰਨਾ ਨੂੰ ਪਤਾ ਆਪਾਂ ਜਿੱਦੂ ਹੀ ਗੱਲ ਕਰਦਾ ਇਸ ਵੀ ਇੱਕ ਸੈਕਿੰਡ ਵੀ ਸ਼ਾਇਰ ਨਹੀਂ ਆਇਆ ਮੈਂ ਮੋਨ ਕੀਤਾ ਬੂਟੋ ਆਇਆ ਸੁਣ ਲਓ ਪਹਿਲਾਂ ਸੁਣ ਲਓ ਪਹਿਲਾਂ ਸੁਣ ਲਓ ਤਾਂ ਵੀ ਨਾ ਕੋਈ ਗਾਣੀ ਦੇ ਲੋਇਆ ਮੈਂ ਝੁਰ ਗਿਆ ਮੈਂ ਕਹਿੰਦਾ ਉਹ ਵੇਖ ਨਾ ਮੋਲੀ ਨਹੀਂ ਚਾਹੀਦੀ ਮੋਲ ਤਾਂ ਪੈਂਦੀ ਪੈਂਦੀ ਦੀ ਪਹਿਲੇ ਤੋਂ ਪਿਆਰ ਦਾ ਵੇਚ ਰਿਹਾ ਸੀ ਬਹੁਤ ਔਰ ਬੈਠੇ ਨਾ ਕੋਈ ਚੱਲਦਾ ਹਰ ਦਾ ਬੈਠੋ ਮਾਰ ਗਿਆ ਦੋ ਬਟਾ ਡਲ ਹੋਈਏ ਅਈ ਦਸ ਸੇਰ ਦੇ ਕਰੋ ਹੀ ਨਹੀਂ ਕਿੱਕਤ ਮੰਨਿਓ ਨਹੀਂ ਨਹੀਂ ਇੱਕ ਮਿੰਟ ਸਰ ਯਾਦ ਹੋ ਰਿਹਾ ਡੈਕਰਾਮਾ ਇਮੀਡੀਏਟ ਡੈਕਸ਼ਨ ਕਰ ਉਹ ਵੀ ਚੱਕਰਾਮਾ ਇਮੀਡੀਏਟ ਦੇਖੋ ਇਹਦੀ ਗੱਲ ਬਈ ਇਹ ਜਿਹੜੇ ਕਹਿੰਦੇ ਉਹ ਵੀ ਦਿਖਾ ਦਿੰਦਾ ਉਹ ਬਚਲੇ ਦਾ ਅਸਰ ਕਰਨਾ ਨਾ ਨੰਦ ਜੁੱਤੀਆਂ ਮਾਰ ਕੇ ਤੁਰਾਂ ਨੀ ਕੋਈ ਗੱਲ ਨਹੀਂ ਇਹ ਪ੍ਰਵਾਹ ਨਹੀਂ ਕਰਦੇ ਕਿ ਲੈ ਰੋ ਸਕਦਾ ਇਹ ਵੀ ਕਰਦਾ ਨਹੀਂ ਭਾਈ ਕੰਮ ਕਰ ਨਾਲੇ ਬਾਦੀ ਇਤਈ ਗੱਲਾਂ ਦੀ ਕਰ ਜੇ ਤੁਸੀਂ ਇਹ ਕੀ ਕਰੀਂਗਾ ਸਰਦਾਰ ਜੀ ਇਹ ਕਿਹੜਾ ਬੂਤ ਹੈਗਾ ਵਾ ਕਿਹੜੇ ਪਿੰਡ ਦਾ ਕੀ ਗੱਲਬਾਤ ਹੈ ਇੱਥੇ ਇਹ ਗਪਾਲਪੁਰ ਨਗਰ ਦੇ ਵਿੱਚ ਜਿਹੜਾ 25 ਨੰਬਰ ਬੂਥ ਸੀ ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ ਜਿਹਦੇ ਤੁਰੰਤ ਅਸੀਂ ਇੱਥੇ ਪਹੁੰਚ ਗਏ ਤਾਂ ਇਹਨਾਂ ਦਾ ਐਲੀਗੇਸ਼ਨ ਸੀ ਕੁਝ ਆਮ ਆਦੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ ਜਦੋਂ ਅਸੀਂ ਇਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਜਨਤ ਦਾ ਪਾਸ ਹੈਗਾ ਸੀ ਇਹ ਸਾਨੂੰ ਦੱਸਦਾ ਵੀ ਉਹ ਕੋ ਪੋਲਿੰਗ ਜਨਤ ਹੈ ਜਿਹੜੇ ਦੂਜੇ ਪਾਸੇ ਵੀ ਰਿਪੋਰਟਾਂ ਆਉਂਦੇ ਸੀ ਕਿ ਇੱਥੇ ਝਾਲੀ ਵੋਟਾਂ ਜਦੋਂ ਅਸੀਂ ਪਰਜਾਇਦੀ ਐਫਸਰ ਦੇ ਥਰੂ ਵੈਰੀਫਾਈ ਕੀਤਾ ਤਾਂ ਕੋਈ ਗਾਲੀ ਗੋਲ ਨਹੀਂ ਸੀ ਪਈ ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪਰਜਾਇਦੀ ਐਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਹੈ ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ ਲੀਡਰ ਇਹਨਾਂ ਨੂੰ ਦੋਨਾਂ ਨੂੰ ਬੇਨਤੀ ਆਪਣੇ ਗੁੱਸੇ ਤੇ ਔਰ ਕੰਟਰੋਲ ਕਰੋ ਔਰ ਜਿਹੜੇ ਨਾਲ ਆਏ ਮੈਂਬਰ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਕਟੋ-ਕਟ ਆਪਣੀ ਬੋਲੀ ਤੇ ਜ਼ਰੂਰ ਕੰਟਰੋਲ ਕਰੋ ਜੇਕਰ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ ਕੋਈ ਸ਼ਿਕਾਇਤ ਹੈ ਸੰਗ ਇੱਕ ਰੀ ਦੱਸਣ ਜੇਕਰ ਅਸੀਂ ਨਹੀਂ ਸੋਲ ਕਰਾਂਗੇ ਉਦੋਂ ਬਾਅਦ ਇਹਨਾਂ ਕੋਈ ਕਾਫੀ ਲੋਕਤੰਤਰ ਦੇ ਮਤਲਬ ਦਾ ਰਾਈਟ ਹੈਗੇ ਆ ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕਵੈਸਟ ਹੈ ਵੀ ਤੁਸੀਂ ਸਾਨੂੰ ਕੰਪਲੇਨਟ ਕਰੋ ਆਪਸ 'ਚ ਨਾ ਇੱਕ ਦੂਜੇ ਨਾਲ ਝਗੜੋ ਕਿਹੜੇ ਨੇਤਾਗੇ ਸੀ ਕਿਹੜੇ ਕਿਹੜੇ ਕੋਆਰਡੀਨੇਟਰ ਸਨ ਅ ਆਮ ਆਦਮੀਆਂ ਨੂੰ ਕੁਝ ਮੇਰਾ ਖਿਆਲ ਬੱਲ ਸਾਹਿਬ ਦੇ ਬ੍ਰਦਰ ਸੀ ਦੂਜੇ ਪਾਸੇ ਜਿਹੜੇ ਹੈਗੇ ਸੀ ਬਾਲਾ ਸਾਹਿਬ ਦੇ ਦੋਨੇ ਬ੍ਰਦਰ ਸੀ ਮਰ ਕੇ ਉਹ ਵੀ ਆਪ ਆਏ ਪਰ ਜਦੋਂ ਅਸੀਂ ਸਮਝਾਇਆ ਬੈਲ ਸਾਹਿਬ ਵੀ ਬੜੇ ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾਲਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਪਾਲਾ ਸਾਹਿਬ ਦਾ ਜਿਹੜਾ ਬੈਲ ਸਾਹਿਬ ਦਾ ਡਾਟਾ ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਉਹਨਾਂ ਨੇ ਭਾਵੇਂ ਜਿੰਨੀ ਚੰਗੀ ਗੱਲ ਕੀਤੀ ਪਰ ਕੁਝ ਜਿਹੜੇ ਨਾਮ ਸੱਜੇ ਖੱਬੇ ਹੁੰਦੇ ਆਪਣੇ ਗਲੇਸ਼ਕੇ ਹੋਰ ਗੱਲਦੇ ਹੁੰਦੇ ਤਾਂ ਕੱਢਣੇ ਸ਼ੁਰੂ ਕਰ ਦਿੰਦੇ ਆ ਉਹਦੇ ਕਰਕੇ ਤਣਾਅ ਵੱਧਦਾ ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਦੇ ਇਲੈਕਸ਼ਨ ਦਰਾਂ ਪੂਰਾ ਕੰਟਰੋਲ ਰੱਖਣ ਕਿਉਂਕਿ ਪੰਜਾਬ ਉਹ ਸੱਜ ਵੀ ਉੱਥੇ ਹੀ ਖੜੋਤੀ ਹੈ ਜਿੱਥੇ ਹਰ ਟੀਨੂ ਸੰਭਾਲ ਸਕਦੀ ਹੈ ਔਰ ਅਸੀਂ ਇਸ ਦੇ ਕੰਮ ਨੂੰ ਸੰਭਾਲਣਾ ਬੜੇ ਬਖੂਬੀ ਜਿਹੜਾ ਜਾਣਦੇ ਨਹੀਂ ਅੱਜ ਹੱਥ ਪਾਈ ਕੋਈ ਨਹੀਂ ਹੋਈ ਸਿਰਫ ਇਹਨਾਂ ਨੇ ਇੱਕ ਵਾਰ ਇਹਨਾਂ ਦੇ ਦੋ ਬੰਦੇ ਜਿਹੜੇ ਹਾਈਪਰ ਹੋਣ ਲੱਗੇ ਸੀ ਉਹਨਾਂ ਨੂੰ ਪੁਲਿਸ ਨੇ ਕੁਛ ਕਰਕੇ ਪਿੱਛੇ ਕਰਤਾ ਮਾਮਲਾ ਸੌਲਵ ਕਰਤਾ ਮਾਮਲਾ ਸੌਲਵ ਕਰਤਾ ਬੜਾ ਪੀਸਫੁਲੀ ਜਿਹੜੀ ਇੱਥੇ ਵੀ ਦੇਖ ਲਓ ਤੁਸੀਂ ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ ਵੋਟਿੰਗ ਹੋ ਰਹੀ ਆ ਔਰ ਇਦਾਂ ਹੀ ਹੋਏਗੀ ਇੱਥੇ ਨਹੀਂ ਹਰ ਸਟੇਸ਼ਨ ਤੇ ਹੋਏਗੀ ਏ ਥੈਂਕ ਯੂ